ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਦੇ ਆਦੇਸ਼ਾਂ ਤੇ ਅੱਜ ਸਮਾਧਾਨ ਕੈਂਪ ਸਾਰੇ ਜ਼ਿਲ੍ਹੇ ਵਿੱਚ ਲਗਾਏ ਗਏ ਨੇ। ਸਾਰੇ ਥਾਣਿਆਂ ਦੇ ਵਿੱਚ ਅ, ਦਰਖਾਸਤਾਂ ਦੀ ਸੁਣਵਾਈ ਕੀਤੀ ਜਾ ਰਹੀ ਹੈ। ਮ- ਮਾਨਯੋਗ ਸੁਪਰੀਮ ਕੋਰਟ ਜੀ ਦੇ ਆਦੇਸ਼ਾਂ ਦੇ ਅਨੁਸਾਰ ਹਰ ਦਰਖਾਸਤ ਦਾ ਪੰਦਰਾਂ ਦਿਨਾਂ ਦੇ ਵਿੱਚ ਨਿਪਟਾਰਾ ਹੋਣਾ ਜ਼ਰੂਰੀ ਹੈ। ਇਸ ਸੰਬੰਧੀ ਅੱਜ ਸਮਾਧਾਨ ਕੈਂਪ ਜਿਹੜੇ ਅ, ਸਾਰੇ ਥਾਣਿਆਂ ਵਿੱਚ ਅ, ਚੱਲ ਰਹੇ ਨੇ। ਇਸੇ ਤਹਿਤ ਸਾਡੇ ਸਬ ਡਿਵੀਜ਼ਨ ਫਰੀਦਕੋਟ ਵਿਖੇ ਅੱਜ ਅਸੀਂ ਕੋਈ ਸੱਠ ਦੀਆਂ ਦੇ ਕਰੀਬ ਅ, ਦਰਖਾਸਤਾਂ ਨੂੰ ਡੀਲ ਕੀਤਾ, ਜਿਸ ਦੇ ਵਿੱਚ ਪੰਜਾਹ ਦਰਖਾਸਤਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ ਹੈ। ਤੇ ਇਹ ਇੱਕ ਬਹੁਤ ਹੀ ਉੱਚ ਉਪਰਾਲਾ ਹੈ, ਕਿਉਂਕਿ ਜਿਸ ਦੇ ਵਿੱਚ ਅ, ਅਸੀਂ ਵੀ ਜੀਓ ਸਾਹਿਬਾਨ, ਐਸਓ ਸਾਹਿਬਾਨ ਤੇ ਸਾਡੇ ਜਿਹੜੇ ਆਈਓ ਹੁੰਦੇ ਨੇ, ਜਿਨ੍ਹਾਂ ਦੇ ਕੋਲ ਇਹ ਦਰਖਾਸਤਾਂ ਹੀ ਜਿਹਨਾਂ ਮਾਰਕੀਟ ਦੇ ਮੌਕੇ ਤੇ ਉਹਨਾਂ ਨੂੰ ਅਸੀਂ ਬਿਠਾਉਣੇ ਆ ਤੇ ਜਿਹੜਾ ਮੌਕੇ ਤੇ ਹੀ ਪਾਰਟੀਆਂ ਨੂੰ ਸੁਣ ਕੇ ਨਿਪਟਾਰਾ ਕੀਤਾ ਜਾਂਦਾ ਹੈ। ਤੇ ਇਸ ਦੇ ਵਿੱਚ ਲੋਕਾਂ ਨੂੰ ਵੀ ਅ, ਜਿਹੜਾ ਘੱਟ ਟਾਈਮ ਦੇ ਵਿੱਚ ਵਧੀਆ ਅ, ਨਿਆਂ ਮਿਲਦਾ।